ਸਵਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਗੁਰੂ ਨਾਨਕ।
ਊਂਧੈ ਭਾਂਡੈ ਕਛ ਨ ਸਮਾਵੈ।
ਪਰ ਮਹਾਰਾਜ ਜਿਹੜਾ ਮੂਧਾ ਭਾਂਡਾ ਹੋਵੇ ਜਿਸ ਦਾ, ਉਹਦੇ ਤੇ ਕੋਈ ਚੀਜ਼ ਨਹੀਂ ਨਾ ਸਮਾਉਂਦੀ ਹੈ।
ਸੀਧੈ ਅੰਮ੍ਰਿਤ ਪਰੈ ਨਿਹਾਰ।
ਭਾਵੇਂ 100 ਗਊਆਂ ਚੋ ਲਈਏ, ਮੂਧੇ ਭਾਂਡੇ 'ਚ ਦੁੱਧ ਦਾ ਇੱਕ ਬੂੰਦ ਨਹੀਂ ਪੈਂਦੀ, ਤੇ ਸਿੱਧੇ ਭਾਂਡੇ 'ਚ ਭਾਵੇਂ ਇੱਕੇ ਮਹਿ ਦੇ ਹੇਠੋਂ ਭਰ ਲਈਏ ਮੱਘੀ ਦੇ ਤਾਈਂ। ਇਸੇ ਪ੍ਰਕਾਰ ਕਹਿੰਦੇ ਹਨ
ਊਂਧੈ ਭਾਂਡੈ ਕਛ ਨ ਸਮਾਵੈ।
ਜਿਹੜੇ ਉਹਦੇ ਬੇਮੁਖ ਭਾਂਡੇ ਆ ਨਾ ਸੱਚੇ ਪਾਤਸ਼ਾਹ, ਸਨਮੁਖ ਨਹੀਂ ਚਿੱਤ ਜਿਨ੍ਹਾਂ ਦੇ, ਉਹਨਾਂ ਦੇ ਅੰਤःਕਰਨ 'ਚ ਕੋਈ ਉਪਦੇਸ਼ ਨਹੀਂ ਸਮਾਉਂਦਾ ਹੈ।
ਸੀਧੈ ਅੰਮ੍ਰਿਤ ਪਰੈ ਨਿਹਾਰ।
ਜਿਹੜੇ ਸਿੱਧੇ ਸਨਮੁਖ ਹੈ ਉਹਨਾਂ ਨੂੰ ਅੰਮ੍ਰਿਤ ਆਤਮ ਆਨੰਦ ਉਹਨਾਂ ਦੇ ਹਿਰਦੇ ਦੁੱਧ ਹੀ ਨਿਆਈ ਪੈ ਜਾਂਦਾ। ਸਾਤ ਪਾਈ ਗੁਰ ਸਤਿਗੁਰ ਪੂਰੇ।